ਪਹਿਲੀ ਵਾਰੀ ਗੈਰਾਂ ਸਾਹਮਣੇ ਕੀਤਾ ਸ਼ਰਮਿੰਦਾ ਤੂੰ, ਪਹਿਲੀ ਵਾਰੀ ਗੈਰਾਂ ਸਾਹਮਣੇ ਕੀਤਾ ਸ਼ਰਮਿੰਦਾ ਤੂੰ। ਇਹਦੇ ਨਾਲੋਂ ਚੰਗਾ ਸੀ ਜੇ, ਇਹਦੇ ਨਾਲੋਂ ਚੰਗਾ ਸੀ ਜੇ ਗੋਲੀ ਮਾਰ ਦਿੰਦਾ ਤੂੰ। ਹੋ ਤੈਨੂੰ ਆ ਗਏ ਨੇ, ਤੈਨੂੰ ਆ ਗਏ ਨੇ ਮਖੌਲ ਉਡਾਣੇ, ਤੇ ਨਵਿਆਂ ਦੇ ਗਲ ਲੱਗ ਕੇ। ਤੈਨੂੰ ਭੁੱਲ ਗਏ ਨੇ ਯਾਰ ਪੁਰਾਣੇ, ਤੇ ਨਵਿਆਂ ਦੇ ਗਲ ਲੱਗ ਕੇ। ਐਨੀ ਗੱਲ ਯਾਦ ਰੱਖੀਂ ਦੋਸਤਾ ਜ਼ਰੂਰ ਓਏ, ਐਨੀ ਗੱਲ ਯਾਦ ਰੱਖੀਂ ਦੋਸਤਾ ਜ਼ਰੂਰ ਓਏ, ਭੱਜਦੇ ਨੂੰ ਬਾਣ ਹੁੰਦੇ ਇੱਕੋ ਜਿੰਨੀ ਦੂਰ ਓਏ, ਭੱਜਦੇ ਨੂੰ ਬਾਣ ਹੁੰਦੇ ਇੱਕੋ ਜਿੰਨੀ ਦੂਰ ਓਏ। ਹੋ ਗੱਲਾਂ ਸੱਚੀਆਂ ਦੇ ਗਾਹਕ ਸਿਆਣੇ, ਹੋ ਗੱਲਾਂ ਸੱਚੀਆਂ ਦੇ ਗਾਹਕ ਸਿਆਣੇ, ਤੇ ਨਵਿਆਂ ਦੇ ਗਲ ਲੱਗ ਕੇ। ਤੇ ਜਦੋਂ ਤੇਰਾ ਨਵਿਆਂ ਤੋਂ ਦਿਲ ਟੁੱਟ ਜਾਵੇਗਾ, ਤੇ ਜਦੋਂ ਤੇਰਾ ਨਵਿਆਂ ਤੋਂ ਦਿਲ ਟੁੱਟ ਜਾਵੇਗਾ, ਚੌਥੀ ਦੇ ਸਕੂਲ ਵਾਲਾ ਵੈਲੀ ਚੇਤੇ ਆਵੇਗਾ, ਤੇ ਚੌਥੀ ਦੇ ਸਕੂਲ ਵਾਲਾ ਵੈਲੀ ਚੇਤੇ ਆਵੇਗਾ। ਤੇ ਕਹਿੰਦਾ ਫਿਰੀਂ ਲੱਭਦਾ, ਕਹਿੰਦਾ ਤੇ ਫਿਰੀਂ ਲੱਭਦਾ ਤੂੰ ਮਾਨ ਮਰ ਜਾਣੇ, ਕਹਿੰਦਾ ਤੂੰ ਫਿਰੀਂ ਲੱਭਦਾ ਫਿਰ ਸੰਧੂ ਮਰ ਜਾਣੇ। ਤੇ ਨਵਿਆਂ ਦੇ ਗਲ ਲੱਗ ਕੇ ਤੈਨੂੰ ਭੁੱਲ ਗਏ ਨੇ ਯਾਰ ਪੁਰਾਣੇ, ਤੇ ਨਵਿਆਂ ਦੇ ਗਲ ਲੱਗ ਕੇ।
ਕੱਲ ਸਾਨੂੰ ਮੰਨਦਾ ਸੈਂ ਯਾਰੀ ਦਾ ਖ਼ੁਦਾ ਵੇ, ਕੱਲ ਸਾਨੂੰ ਮੰਨਦਾ ਸੈਂ ਯਾਰੀ ਦਾ ਖ਼ੁਦਾ ਵੇ। ਅੱਜ ਪਤਾ ਲੱਗਾ ਚਾਂਦੀ ਵਿਕੇ ਕਿਹੜੇ ਭਾਅ ਵੇ, ਅੱਜ ਪਤਾ ਲੱਗਾ ਚਾਂਦੀ ਵਿਕੇ ਕਿਹੜੇ ਭਾਅ ਵੇ। ਓਏ ਚੰਗੇ ਸਿੱਖ ਗਿਆ ਵਣਜ ਕਮਾਣੇ, ਓਏ ਚੰਗੇ ਸਿੱਖ ਗਿਆ ਵਣਜ ਕਮਾਣੇ, ਨਵਿਆਂ ਦੇ ਗਲ ਲੱਗ ਕੇ। ਤੈਨੂੰ ਭੁੱਲ ਗਏ ਨੇ ਯਾਰ ਪੁਰਾਣੇ, ਨਵਿਆਂ ਦੇ ਗਲ ਲੱਗ ਕੇ।